ਸਕਦੇ ਹੋ ਜਾਂ ਆਪਣੀ ਅ, ਜ਼ਰੂਰਤ ਲਈ। ਹਾਂਜੀ।
ਸਰ ਸਰ
ਕਿੰਨੇ ਕੁ ਪਰਚੇ ਦਰਜ ਨੇ ਇਹਨਾਂ ਦੇ ਉੱਤੇ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ। ਵੈਸੇ ਵਾਰਦਾਤਾਂ ਕਾਫੀ ਮੰਨੇ ਨੇ ਸ਼ਹਿਰ ਦੀਆਂ, ਹੋਰ ਵੀ ਟ੍ਰੇਸ ਹੋਈਆਂ ਨਾ ਜੀ। ਉਹ ਤੁਸੀਂ ਫਰਦਰ, ਹਾਂਜੀ, ਲੋਕਲੀ ਥਾਣਿਆਂ 'ਚ, ਅਲੱਗ-ਅਲੱਗ ਏਰੀਆ
ਲੋਕਲ ਹੀ ਹੈ ਸਾਰੀ? ਸਰ, ਜ਼ਿਆਦਾਤਰ ਕਿਹੜਾ ਏਰੀਆ ਟਾਰਗੇਟ ਵਗੈਰਾ ਕੀਤਾ ਕਿਉਂਕਿ ਆਊਟ
ਸਰ ਸੋਢਲ ਵਾਲੇ ਕੇ
ਸਿਟੀ ਦੇ ਵਿੱਚ ਕਿਤੇ ਵੀ ਕਰ ਲੈਂਦੇ ਸੀਗੇ ਜੀ ਵਾਰਦਾਤ ਵਾਰਦਾਤ।
ਸਰ ਸੋਢਲ ਵਾਲੇ ਕੇਸ ਦੇ ਵਿੱਚ ਸੋਢਲ ਵਾਲੇ ਕੇਸ ਦੇ ਵਿੱਚ ਇਹ ਬੰਦੇ ਕੋ ਉੱਥੇ ਕੋਈ ਕਿ ਹੁੱਲੜਬਾਜ਼ੀ ਕੀਤੀ ਥਾਣੇ ਜਾ ਕੇ ਬੰਦਿਆਂ ਨੇ?
ਕੋਈ ਵੈਪਨ ਵਗੈਰਾ ਵੀ ਮਿਲਿਆ ਜੀ ਇਹਨਾਂ ਕੋਲ?
ਨਹੀਂ ਜੀ, ਕੋਈ ਥਾਣੇ 'ਚ ਹੁੱਲੜਬਾਜ਼ੀ ਨਹੀਂ ਹੋਈ, ਮੌਕੇ ਤੇ ਅਰੈਸਟ ਕਰਕੇ ਲੈ ਕੇ ਆਏ ਆ ਸਾਡੇ ਐਸਐਚਓ ਸਾਹਿਬ, ਜਿੱਦਾਂ ਤੁਸੀਂ ਦੱਸ ਰਹੇ ਹੋ।
ਕਿ ਉਸ ਤੋਂ ਬਾਅਦ?
ਨਹੀਂ, ਕੋਈ ਹੁੱਲੜਬਾਜ਼ੀ ਨਹੀਂ ਹੋਈ ਜੀ।
ਸਰ, ਇਹਨਾਂ ਕੋਲ ਤੇਜ਼
ਓਕੇ ਓਕੇ।
ਪੁਲਿਸ ਕਮਿਸ਼ਨਰ ਜਲੰਧਰ ਜੀ ਵੱਲੋਂ ਭੈੜੇ ਪੁਰਸ਼ਾਂ ਦੇ ਖਿਲਾਫ ਜਿਹੜੀ ਚਲਾਈ ਗਈ ਮੁਹਿੰਮ ਦੇ ਵਿੱਚ ਸਾਡੀ ਟੀਮ ਨੂੰ ਅੱਜ ਬੜੀ ਸਫਲਤਾ ਮਿਲੀ ਹੈ। ਇੱਕ ਹਫ਼ਤਾ ਪਹਿਲਾਂ ਇੱਕ ਰਾਹਗੀਰ ਨੂੰ ਬੜੀ ਬੁਰੀ ਤਰ੍ਹਾਂ ਹੱਥ ਉਹਦਾ ਕੱਟ ਕੇ ਜਿਹੜਾ ਲੁੱਟ ਕੇ ਲੈ ਕੇ ਗਏ ਸੀ, ਉਹ ਅਸੀਂ ਇੱਕ ਗੈਂਗ ਟ੍ਰੇਸ ਕੀਤਾ ਤਿੰਨ ਜਣਿਆਂ ਦਾ, ਜਿਹਦੇ 'ਚ ਦੋ ਬੰਦਿਆਂ ਦੀ ਅਸੀਂ ਅਰੈਸਟ ਪਾ ਲਈ ਆ, ਉਹਨਾਂ ਕੋਲੋਂ ਦਾਤਰ ਵੀ ਰਿਕਵਰ ਕਰ ਲਿਆ ਗਿਆ ਔਰ ਇੱਕ ਬੰਦੇ ਦੀ ਅਸੀਂ ਅਜੇ ਅਰੈਸਟ ਪਾਉਣੀ ਬਾਕੀ ਆ। ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਅਸੀਂ ਜੇਲ੍ਹ ਦੇ ਵਿੱਚੋਂ ਔਰ ਉਹਨੂੰ ਵੀ ਅਸੀਂ ਅਰੈਸਟ ਪਾਵਾਂਗੇ ਜੀ ਔਰ ਉਹਨਾਂ ਦਾ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਵੱਲੋਂ ਜਿਹੜੀ ਆ ਅਲੱਗ-ਅਲੱਗ ਸ਼ਹਿਰ ਦੇ ਵਿੱਚ ਕਈ ਵਾਰਦਾਤਾਂ ਮੰਨੀਆਂ ਗਈਆਂ ਫਿਲਹਾਲ। ਸੋ ਜੋ ਵੀ ਅੱਗੇ ਇਹਨਾਂ ਇਹ ਇਹਨਾਂ ਦੀ ਪੁੱਛਗਿੱਛ 'ਚ ਆਏਗਾ, ਤੁਹਾਡੇ ਸਾਹਮਣੇ ਲੈ ਕੇ ਆਇਆ ਜਾਏਗਾ।
ਟੋਟਲ ਕਿੰਨੀ ਵਾਰਦਾਤਾਂ ਕਰ ਚੁੱਕੇ ਤੁਸੀਂ?
ਅਜੇ ਅਜੇ ਦੋ ਤਿੰਨ ਮੰਨੇ ਆ ਜੀ ਔਰ ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਆ। ਹਾਂਜੀ।
ਤੇ ਇਹ ਕਿਉਂ ਮਤਲਬ ਇਹ ਕਰਦੇ ਸੀ ਵਾਰਦਾਤਾਂ, ਕੋਈ ਦੱਸਿਆ ਇਹਨਾਂ ਨੇ?
ਈਜ਼ੀ ਮਨੀ ਦੇ ਚੱਕਰ 'ਚ ਕੋਈ ਕੰਮ ਨਹੀਂ ਸੀ ਕਰਦੇ, ਵਿਹਲੜ ਕਿਸਮ ਦੇ ਆਦਮੀ ਆ ਇਹ। ਹਮੇਸ਼ਾ ਹੀ ਹਨੇਰੇ ਦਾ ਫਾਇਦਾ ਲੈ ਕੇ ਰਾਤ ਨੂੰ ਹੀ ਇਹ ਟਾਰਗੇਟ ਕਰਦੇ ਸੀ ਆਉਣ ਜਾਣ ਵਾਲੇ ਰਾਹਗੀਰਾਂ ਨੂੰ। ਕਿਸੇ ਕੋਲੋਂ ਮੋਬਾਈਲ ਖੋਹ ਲਿਆ, ਕਿਸੇ ਕੋਲੋਂ ਕੈਸ਼, ਜੋ ਵੀ ਇਹਨਾਂ ਦਾ ਟਾਰਗੇਟ ਹੁੰਦਾ ਸੀ ਇਹ ਕਰਦੇ ਸੀ।
ਸਰ, ਇਹ ਨਸ਼ੇ ਦੀ ਪੂਰਤੀ ਲਈ ਕਰਦੇ ਸੀ?
ਤੁਹਾਨੂੰ ਦੱਸਿਆ, ਇਹ ਹਨੇਰੇ ਦਾ ਫਾਇਦਾ ਲੈ ਕੇ ਹਨੇਰੇ ਵਾਲੀ ਜਗ੍ਹਾ ਲੱਭਦੇ ਸੀ। ਅਲੱਗ-ਅਲੱਗ ਸ਼ਹਿਰ ਦੇ ਏਰੀਆ ਵਿੱਚ ਕੁਝ ਕਈ ਵਾਰਦਾਤਾਂ ਕੀਤੀਆਂ ਇਹਨਾਂ ਨੇ।
ਸਰ, ਇਹ ਨਸ਼ੇ ਦੀ ਪੂਰਤੀ ਲਈ ਸਾਰਾ ਕੁਝ ਕਰਦੇ?
ਆਪਣੀਆਂ ਲੋੜਾਂ ਪੂਰੀ ਕਰ ਲਈ ਜੀ ਜੋ।
ਕੀ ਇਹ ਸਰ, ਕਿਹੜੇ ਕਿਹੜੇ ਸ਼ਹਿਰ ਵਿੱਚ ਇਹਨਾਂ ਵੱਲੋਂ ਵਾਰਦਾਤ?
ਸਰ, ਗੈ ਇੱਕ ਗੈਸ ਲੀਕ ਨੂੰ ਲੈ ਕੇ ਕੋਈ ਕਾਰਪੋਰੇਸ਼ਨ ਮੁਲਾਜ਼ਮਾਂ ਤੇ ਵੀ ਐਫ ਆਈ ਆਰ ਦਰਜ ਹੋਈ ਹੈ।
ਆਪਾਂ ਆਪਾਂ ਨਾ ਇੱਕ ਗੱਲ ਕਰਕੇ ਕਰਾਂਗੇ, ਪਹਿਲਾਂ ਡਿਵੀਜ਼ਨ ਨੰਬਰ ਇੱਕ ਦਾ ਚੱਲ ਰਿਹਾ ਜੀ, ਉਹ ਕਰ
ਸਰ, ਇਹਨਾਂ ਦੀ ਪ੍ਰੋਫਾਈਲ ਦੇ ਵਿੱਚ ਕੋਈ ਕਿੰਨੇ ਕੁ ਪਰਚੇ ਟ੍ਰੇਸ ਹੋਏ ਸੀ, ਕਿੰਨੇ ਕੁ ਐਫ ਆਈ ਆਰ ਹੋਏ?
ਫਿਲਹਾਲ ਇਹਨਾਂ ਦੇ ਜੀ ਅਸੀਂ ਦੋ ਤਿੰਨ ਜਿਹੜੇ ਆ ਸਾਡੇ ਥਾਣੇ ਦੇ ਵਿੱਚ ਇਹਨਾਂ ਨੇ ਵਾਰਦਾਤਾਂ ਕੀਤੀਆਂ ਸੀ, ਉਹ ਮੰਨੇ ਆ। ਪਰ ਅਸੀਂ ਜਿਹੜਾ ਇਹਨਾਂ ਦਾ ਰਿਮਾਂਡ ਲੈ ਕੇ ਹੁਣ ਹੋਰ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ, ਹੋਰ ਵੀ ਜਿੰਨੀਆਂ ਵਾਰਦਾਤਾਂ ਹੋਣਗੀਆਂ ਉਹਨਾਂ ਨੂੰ ਟਰੇਸ ਕਰਾਂਗੇ, ਕਿਉਂਕਿ ਇਹ ਬੜੇ ਮਾੜੀ ਕਿਸਮ ਦੇ ਬੰਦੇ ਆ ਔਰ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਹਨੇਰੇ ਦਾ ਫਾਇਦਾ ਲੈ ਕੇ ਟਾਰਗੇਟ ਕਰਦੇ ਰਹੇ।
ਸਰ, ਏਜ ਫੈਕਟਰ ਦੀ ਗੱਲ ਕਰੀ, ਕਿੰਨੀ ਕੁ ਏਜ ਹੋਊਗੀ ਇਹਨਾਂ ਦੀ?
ਕੀ
ਇਹਨਾਂ ਦੀ ਏਜ ਹੋਣੀ ਹੈ ਜੀ ਕੋਈ ਵੀਹ ਇੱਕੀ ਸਾਲ ਦੇ ਹੋਣਗੇ, ਛੋਟੀ ਏਜ ਦੇ ਆ ਜੀ।
ਫੈਮਿਲੀ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ ਕੋਈ?
ਫੈਮਿਲੀ ਬੈਕਗ੍ਰਾਉਂਡ ਜਿਹੜੀ ਹੈ ਜੇ ਇਹਨਾਂ ਦਾ ਫਿਲਹਾਲ ਅਸੀਂ ਨਹੀਂ ਦੱਸ ਸਕਦੇ, ਗਰੀਬ ਘਰੋਂ ਨੇ ਤੇ ਆਪਣੇ ਵਿਹਲੜ ਕਿਸਮ ਦੇ ਬੰਦੇ।
ਹੂੰ। ਤਿੰਨੋਂ ਦੋ ਜਿਹੜੇ ਫੜੇ ਹੈਗੇ ਦੋਨੋਂ?
ਹਾਂਜੀ ਹਾਂਜੀ ਹਾਂਜੀ। ਔਰ ਡਿਵੀਜ਼ਨ ਨੰਬਰ ਅੱਠ ਦਾ ਜਿਹੜਾ ਸੀ, ਉਹਦੇ 'ਚ ਇੱਕ ਲੜਕੀ ਵੱਲੋਂ ਸੀਗੀ ਕੰਪਲੇਂਟ ਸਾਡੇ ਕੋਲ ਕਿ ਉਹਦੇ ਬ੍ਰਦਰ ਵੱਲੋਂ ਕਿ ਉਹਨੂੰ ਛੇੜਿਆ ਗਿਆ। ਉੱਥੇ ਉਹਨਾਂ ਦਾ ਤਕਰਾਰ ਹੋ ਗਿਆ ਲੜਕੇ ਨਾਲ, ਜਿਹਨੇ ਛੇੜਖਾਨੀ ਕੀਤੀ ਸੀ, ਸੋਢਲ ਮੇਲੇ ਤੋਂ ਆ ਰਹੇ ਸੀ ਮੱਥਾ ਟੇਕ ਕੇ। ਸੋ ਉਹਦੇ ਵਿੱਚ ਨਾ ਤਕਰਾਰ ਹੋਣ ਤੇ ਸਾਨੂੰ ਇਨਫੋਰਮੇਸ਼ਨ ਮਿਲੀ, ਸਾਡੇ ਐਸਐਚਓ ਸਾਹਿਬ, ਡੀਐਸਪੀ ਸਾਹਿਬ ਸਾਡੇ ਉੱਥੇ ਮੌਕੇ ਤੇ ਪਹੁੰਚੇ। ਉੱਥੇ ਅਹ, ਕਾਫੀ ਜਣੇ ਇਕੱਠੇ ਹੋਏ ਸੀਗੇ। ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਫਲਾਣੇ ਫਲਾਣੇ ਬੰਦੇ ਨੇ ਇਹਨੂੰ ਲੜਕੀ ਨੂੰ ਛੇੜਨ ਦੀ ਜੁਰਤ ਕੀਤੀ ਆ, ਜਦੋਂ ਇਹਨਾਂ ਨੇ ਰੇਡ ਕੀਤਾ ਮੌਕੇ ਤੇ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਦੋ ਜਣੇ ਟੈਂਕੀ ਤੋਂ ਫੜੇ ਅਸੀਂ ਜੀ ਟੋਟਲ ਤਿੰਨ ਜਣੇ ਦੀ ਅਰੈਸਟ ਪਾਈ ਆ। ਇੱਕ ਕੰਟਰੀ ਮੇਡ ਪਿਸਟਲ ਜਿਹੜਾ ਰਿਕਵਰ ਕੀਤਾ, ਚਾਰ ਲਾਈਵ ਕਾਰਟ੍ਰਿਜਸ ਔਰ ਇੱਕ ਮੈਗਜ਼ੀਨ ਰਿਕਵਰ ਕੀਤਾ ਉਹਨਾਂ ਕੋਲ।
ਮੌਕੇ ਤੇ ਇਹਨਾਂ ਨੇ ਗੋਲੀਆਂ ਗੋਲੀਆਂ ਵੀ ਚਲਾਈਆਂ ਸੀ।
ਅਹ ਉਹ ਅਸੀਂ ਅਜੇ ਇਨਵੈਸਟੀਗੇਟ ਕਰ ਰਹੇ ਹਾਂ ਜੀ, ਜੋ ਵੀ ਹੋਏਗਾ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਔਰ ਪਹਿਲਾਂ ਵੀ ਇਹਨਾਂ ਤੇ ਇੱਕ ਆਰਮਸ ਐਕਟ ਦਾ ਪਰਚਾ ਦਰਜ ਹੈ।
ਸਰ, ਪਿਸਟਲ ਇਹਨਾਂ ਨੂੰ ਆਈ ਕਿੱਥੋਂ, ਪਤਾ ਪਤਾ ਨਹੀਂ।
ਉਹੀ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਅਹ, ਕਰ ਰਹੇ ਹਾਂ ਅਸੀਂ, ਕਿਉਂਕਿ ਪਹਿਲਾਂ ਵੀ ਇਹਨਾਂ ਦੇ ਇੱਕ ਆਰਮਸ ਐਕਟ ਦਾ ਪਰਚਾ ਦਰਜ ਹੈ।
ਤਿੰਨਾਂ ਉੱਪਰ ਜਾਂ ਫਿਰ ਇੱਕ ਉੱਪਰ ਕਿਸੇ ਦੇ?
ਨਹੀਂ, ਇਹਨਾਂ ਦੇ ਵਿੱਚੋਂ ਇੱਕ ਜਣੇ ਤੇ ਹੈਗਾ ਪਰਚਾ।
ਵੈਪਨ ਸਰ ਇਲੀਗਲ ਹੈ ਜਾਂ ਲਾਇਸੈਂਸੀ?
ਇਲੀਗਲ ਹੈ ਜੀ, ਕੰਟਰੀ ਮੇਡ ਇਲੀਗਲ ਦਾ।
ਕੀ ਨਾਮ ਕੀ ਨਾਂ ਕੀ
ਨਾ।
ਕਿਹਦਾ? ਲੜਕਿਆਂ ਦਾ ਜੀ?
ਜਿਹਦੇ ਉੱਪਰ ਆਰਮਸ ਐਕਟ ਦਾ ਪਰਚਾ ਦਰਜ ਹੈ?
ਇਹਦਾ ਨਾਂ ਜੀ ਅ, ਦਿਵਿਅਮ ਬੱਬਰ, ਦਿਵਿਅਮ ਬੱਬਰ ਇਲੀਅਸ ਗੰਜਾ।
ਤਿੰਨਾਂ ਨੇ ਅਹ, ਛੇੜਿਆ ਸੀਗਾ ਜਾਂ ਫਿਰ ਪਹਿਲਾਂ ਪਹਿਲ ਕਿਸੇ ਨੇ ਦੱਸਿਆ ਉਹਨਾਂ ਨੂੰ?
ਉੱਤੇ ਵੇਖੋ, ਐਲੀਗੇਸ਼ਨ ਜੋ ਉਹਨਾਂ ਨੇ ਲਾਇਆ, ਕ੍ਰਾਸ ਪਰਚਾ ਅਸੀਂ ਲੜਕੀ ਵੱਲੋਂ ਵੀ ਦੇ ਰਹੇ, ਕਿਉਂਕਿ ਐਲੀਗੇਸ਼ਨ ਨਾਲ ਲਾਏ ਸੀ, ਲੜਕੀ ਵੱਲੋਂ ਹੀ ਸੀ। ਹਾਂਜੀ,
ਠੀਕ।
ਬਸ ਠੀਕ ਹੈ, thank you.
ਠੀਕ ਹੈ, thank you.
Thank you.